ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਤਿਵੈ ਤਿਉ ਹੋਵਣਾ, ਤਿਵੈ ਤਿਉ ਹੋਵਣਾ, ਤਿਵੈ ਤਿਉ ਹੋਵਣਾ। ਜਿਉ ਜਿਉ ਤੇਰਾ ਹੁਕਮ, ਜਿਉ ਜਿਉ ਤੇਰਾ ਹੁਕਮ, ਤਿਵੈ ਤਿਉ ਹੋਵਣਾ, ਤਿਵੈ ਤਿਉ ਹੋਵਣਾ, ਤਿਵੈ ਤਿਉ ਹੋਵਣਾ, ਤਿਵੈ ਤਿਉ ਹੋਵਣਾ। ਜਹ ਜਹ ਰਖੈ ਆਪ, ਤਹ ਜਾਏ ਖੜੋਵਣਾ। ਜਹ ਜਹ ਰਖੈ ਆਪ, ਤਹ ਜਾਏ ਖੜੋਵਣਾ। ਜਹ ਜਹ ਰਖੈ ਆਪ, ਜਹ ਜਹ ਰਖੈ ਆਪ, ਤਹ ਜਾਏ ਖੜੋਵਣਾ। ਜਿਉ ਜਿਉ ਤੇਰਾ ਹੁਕਮ, ਜਿਉ ਜਿਉ ਤੇਰਾ ਹੁਕਮ, ਤਿਵੈ ਤਿਉ ਹੋਵਣਾ, ਤਿਵੈ ਤਿਉ ਹੋਵਣਾ, ਤਿਵੈ ਤਿਉ ਹੋਵਣਾ, ਤਿਵੈ ਤਿਉ ਹੋਵਣਾ। ਨਾਮ ਤੇਰੇ ਕੈ ਰੰਗ, ਦੁਰਮਤਿ ਧੋਵਣਾ। ਨਾਮ ਤੇਰੇ ਕੈ ਰੰਗ ਦੁਰਮਤਿ ਧੋਵਣਾ। ਨਾਮ ਤੇਰੇ ਕੈ ਰੰਗ, ਨਾਮ ਤੇਰੇ ਕੈ ਰੰਗ ਦੁਰਮਤਿ ਧੋਵਣਾ। ਜਿਉ ਜਿਉ ਤੇਰਾ ਹੁਕਮ, ਜਿਉ ਜਿਉ ਤੇਰਾ ਹੁਕਮ, ਤਿਵੈ ਤਿਉ ਹੋਵਣਾ, ਤਿਵੈ ਤਿਉ ਹੋਵਣਾ, ਤਿਵੈ ਤਿਉ ਹੋਵਣਾ, ਤਿਵੈ ਤਿਉ ਹੋਵਣਾ। ਜਪ ਜਪ ਤੁਧ ਨਿਰੰਕਾਰ, ਭਰਮ ਭਉ ਖੋਵਣਾ। ਜਪ ਜਪ ਤੁਧ ਨਿਰੰਕਾਰ, ਜਪ ਜਪ ਤੁਧ ਨਿਰੰਕਾਰ, ਭਰਮ ਭਉ ਖੋਵਣਾ, ਭਰਮ ਭਉ ਖੋਵਣਾ। ਜਿਉ ਜਿਉ ਤੇਰਾ ਹੁਕਮ, ਜਿਉ ਜਿਉ ਤੇਰਾ ਹੁਕਮ, ਤਿਵੈ ਤਿਉ ਹੋਵਣਾ। ਜੋ ਤੇਰਾ ਰੰਗ ਰਤੇ, ਜੋ ਤੇਰੇ ਰੰਗ ਰਤੇ, ਸੇ ਜੋਨ ਨਾ ਚੋਵਣਾ।
ਜੋ ਤੇਰੇ ਰੰਗ ਰਤੇ, ਸੇ ਜੋਨ ਨਾ ਜੋਵਣਾ। ਅੰਦਰ ਬਾਹਰ ਇੱਕ, ਅੰਦਰ ਬਾਹਰ ਇੱਕ, ਨੈਣ ਅਲੋਵਣਾ, ਨੈਣ ਅਲੋਵਣਾ। ਜਿਨੀ ਪਛਾਤਾ ਹੁਕਮ, ਜਿਨੀ ਪਛਾਤਾ ਹੁਕਮ, ਤਿਨ ਕਦੇ ਨਾ ਰੋਵਣਾ। ਜਿਨੀ ਪਛਾਤਾ ਹੁਕਮ, ਤਿਨ ਕਦੇ ਨਾ ਰੋਵਣਾ। ਨਾਉ ਨਾਨਕ ਬਖਸ਼ੀਸ, ਨਾਉ ਨਾਨਕ ਬਖਸ਼ੀਸ, ਮਨ ਮਾਹੇ ਪਰੋਵਣਾ, ਮਨ ਮਾਹੇ ਪਰੋਵਣਾ। ਗੁਰੂ ਪਿਆਰੇ ਸਾਧ ਸੰਗਤ, ਆਓ ਚੰਦ ਮਿੰਟ ਬਾਕੀ ਨੇ, ਪਰਿਵਾਰ ਵੱਲੋਂ ਬਖਸ਼ੇ ਸਮੇਂ ਦੇ ਅੰਦਰ ਰਹਿ ਕੇ ਤੁਹਾਡੇ ਤੋਂ ਖਿਮਾ ਮੰਗਦੇ ਹਾਂ। ਇਹ ਜੋ ਪਾਵਨ ਪਵਿੱਤਰ ਸ਼ਬਦ ਆਪ ਜੀ ਸਰਵਣ ਕਰ ਰਹੇ ਹੋ, ਗੁਰੂ ਜੀ ਰਾਗ ਦੀ ਵਾਰ ਦੇ ਅੰਦਰ ਇੱਕ ਪੌੜੀ ਹੈ, ਮਹਾਰਾਜ ਉਚਾਰਨ ਕੀਤੀ ਹੋਈ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ। ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ, ਕਹਿੰਦੇ, ਦੱਸਦੇ ਨੇ, ਸਾਨੂੰ ਸਮਝਾ ਰਹੇ ਨੇ ਕਿ ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਉਸ ਪਰਮੇਸ਼ਰ ਦੇ ਵੱਲੋਂ ਜਿਵੇਂ ਜਿਵੇਂ ਵਰਤਾਰਾ ਵਰਤਦਾ ਹੈ ਨਾ, ਜਿਵੇਂ ਉਸ ਪਰਮੇਸ਼ਰ ਦਾ ਹੁਕਮ ਹੁੰਦਾ ਹੈ, ਉਸੇ ਤਰ੍ਹਾਂ ਇਹ ਭਾਣਾ ਵਰਤਦਾ ਹੈ। ਨਾਲ ਹੀ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਜਹ ਜਹ ਰਖਹਿ ਆਪ ਤਹ ਜਾਏ ਖੜੋਵਣਾ। ਹੇ ਪਰਮੇਸ਼ਰ, ਜਿੱਥੇ ਜਿੱਥੇ ਜੀਵਾਂ ਨੂੰ ਤੂੰ ਆਪ ਰੱਖਦਾ ਹੈ ਨਾ, ਇਹ ਜੀਵ ਤੇਰੇ ਹੁਕਮ ਦੇ ਅੰਦਰ ਉੱਥੇ ਉੱਥੇ ਖਲੋਂਦੇ ਹਨ।
ਨਾਮ ਤੇਰੇ ਕੈ ਰੰਗ, ਨਾਮ
ਤੇਰੇ ਕੈ ਰੰਗ ਦੁਰਮਤ ਧੋਵਣਾ, ਦੁਰਮਤ ਧੋਵਣਾ, ਦੁਰਮਤ ਧੋਵਣਾ। ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਜੋ ਜੀਵ ਤੇਰੇ ਨਾਮ ਦੇ ਪਿਆਰ ਦੇ ਵਿੱਚ ਰਹਿੰਦੇ ਆ ਨਾ, ਉਹ ਇਸ ਭੈੜੀ ਮੱਤ ਨੂੰ ਧੋ ਲੈਂਦੇ ਹਨ। ਸੋ ਗੁਰੂ ਕੇ ਪਿਆਰਿਓ, ਪ੍ਰਮਾਣ ਆਪ ਜੀ ਨੇ ਸਰਵਣ ਕਰ ਲਿਆ ਹੈ। ਪਾਤਸ਼ਾਹ ਮਹਾਰਾਜ ਜੀ ਨੇ ਇਹ ਮਨੁੱਖਾ ਜਨਮ ਦਿੱਤਾ ਹੀ ਨਾਮ ਜਪਣ ਵਾਸਤੇ, ਬੰਦਗੀ ਕਰਨ ਵਾਸਤੇ, ਸਿਮਰਨ ਕਰਨ ਵਾਸਤੇ। ਇਹ ਯਾਦ ਰੱਖਿਓ, ਹੋਰ ਕੋਈ ਜੂਨ ਨਹੀਂ ਹੈ 84 ਲੱਖ ਜੂਨ ਦੇ ਵਿੱਚੋਂ ਜਿਹਦੇ ਵਿੱਚ ਆਣ ਕੇ ਨਾਮ ਜਪਿਆ ਜਾ ਸਕਦਾ। ਤੇ ਜੋ ਸੋਝੀ ਹੁੰਦਿਆਂ ਹੋਇਆ ਜੀਵ ਨਾਮ ਨਹੀਂ ਜਪਦਾ, ਤੇ ਫਿਰ ਇਹ ਤੋਂ ਮੰਦੇ ਭਾਗ ਸਾਡੇ ਕੀ ਨੇ? ਕਿਤੇ ਜੁੜ ਕੇ 10 ਮਿੰਟ, 15 ਮਿੰਟ ਆਪਣੇ ਘਰ ਵਿੱਚ ਵਾਹਿਗੁਰੂ ਦਾ ਸਿਮਰਨ ਕਰੀਏ, ਉਹ ਵੀ ਸਾਡਾ ਲੇਖੇ ਦੇ ਵਿੱਚ। ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਜੋ ਤੇਰਾ ਰੰਗ ਰਤੇ, ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ। ਉਹ ਭੈੜੀ ਮੱਤ ਨੂੰ ਧੋ ਲੈਂਦੇ ਨੇ ਨਾਮ ਜਪ ਕੇ, ਸਿਮਰਨ ਕਰਕੇ, ਬੰਦਗੀ ਕਰਕੇ। ਕਿਉਂਕਿ ਜਿਹੜੀ ਭੈੜੀ ਮੱਤ ਹੈ ਨਾ, ਦੁਰਮਤ ਸਾਡੀ, ਇਹਨੇ ਉਜਲੀ ਤਾਂ ਹੋਣਾ ਜੇ ਸੰਗਤ ਦੇ ਵਿੱਚ ਆਵਾਂਗੇ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨਾ, ਵਡਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਕਹਿੰਦੇ ਵੱਡੇ ਭਾਗ ਹੋਣ ਤੇ ਸਤ ਸੰਗਤ ਵਿੱਚ ਆਣ ਕੇ ਬੈਠਿਆ ਜਾਂਦਾ ਹੈ। ਤੇ ਯਾਦ ਰੱਖੋ, ਸੰਗਤ ਕਰਨ ਦੇ ਨਾਲ ਮਹਾਰਾਜ ਜੀ ਕਹਿੰਦੇ ਨੇ ਭੈੜੀ ਮੱਤ, ਇਹ ਖੋਟੀ ਮੱਤ ਦਾ ਨਾਸ ਹੁੰਦਾ ਹੈ। ਇੱਥੇ ਮਹਾਰਾਜ ਜੀ ਕਹਿੰਦੇ ਨੇ, ਜੋ ਤੇਰਾ ਰੰਗ ਰਤੈ, ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ। ਇਹ ਭੈੜੀ ਮੱਤ ਨੂੰ ਧੋ ਲੈਂਦੇ ਨੇ ਜੀਵ ਪਰਮੇਸ਼ਰ ਦੇ ਪਿਆਰ ਦੇ ਵਿੱਚ ਭਿੱਜ ਕਰਕੇ, ਉਹਦਾ ਨਾਮ ਜਪ ਕੇ। ਤੇ ਮਹਾਰਾਜ ਜੀ ਨਾਲ ਹੀ ਕਹਿੰਦੇ ਨੇ, ਜਪ ਜਪ ਤੁਧ ਨਿਰੰਕਾਰ ਭਰਮ ਭਉ ਖੋਵਣਾ। ਕਹਿੰਦੇ ਹੇ ਨਿਰੰਕਾਰ, ਉਹ ਜੀਵ ਫਿਰ ਤੇਰੇ ਹੁਕਮ ਨੂੰ ਮੰਨਦਿਆਂ ਹੋਇਆ, ਤੇਰੇ ਨਾਮ ਨੂੰ ਜਪ ਜਪ ਕੇ, ਨਾਮ ਨੂੰ ਸਿਮਰ ਸਿਮਰ ਕੇ ਭਟਕਣਾ ਤੇ ਡਰ ਨੂੰ ਦੂਰ ਕਰ ਲੈਂਦੇ ਨੇ। ਜੋ ਤੇਰਾ ਰੰਗ ਰਤੇ, ਜੋ ਤੇਰੇ ਰੰਗ ਰਤੇ, ਸੇ ਜੋਨ ਨਾ ਜੋਵਣਾ। ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਜੋ ਮਨੁੱਖ ਪਰਮੇਸ਼ਰ ਤੇਰੇ ਪਿਆਰ ਦੇ ਰੰਗ ਦੇ ਵਿੱਚ ਰੰਗੇ ਰਹਿੰਦੇ ਆ ਨਾ, ਸੇ ਜੋਨ ਨਾ ਜੋਵਣਾ, ਉਹ ਫਿਰ ਜੂਨਾਂ ਦੇ ਵਿੱਚ ਨਹੀਂ ਪੈਂਦੇ। ਕਿਉਂਕਿ ਬਾਣੀ ਕਹਿੰਦੀ ਹੈ, ਜੰਮਣ ਮਰਨ ਵੱਡਾ ਵਿਛੋੜਾ। ਇਹ ਜੰਮਣਾ ਤੇ ਮਰਨਾ, ਇਹ ਵੀ ਮਹਾਰਾਜ ਜੀ ਨੇ ਕਿਹਾ ਬਹੁਤ ਵੱਡਾ ਵਿਛੋੜਾ ਹੈ। ਇਹ ਮਹਾਂਪੁਰਸ਼ ਦੱਸਦੇ ਹੁੰਦੇ ਨੇ ਕਿ ਭਾਈ ਵਿਛੋੜਾ ਕਿਵੇਂ ਹੈ? ਕਹਿੰਦੇ ਜਦੋਂ ਬੱਚੇ ਦੇ ਰੂਪ ਵਿੱਚ ਇਨਸਾਨ ਜਨਮ ਲੈਂਦਾ ਹੈ, ਉਦੋਂ ਰੋਂਦਾ ਹੈ। ਜੇ ਰੋਵੇ ਨਾ ਬੱਚਾ, ਤੇ ਡਾਕਟਰ ਕਹਿੰਦੇ ਬੱਚਾ ਤੰਦਰੁਸਤ ਨਹੀਂ ਹੈ। ਉਦੋਂ ਕਿਉਂ ਰੋਂਦਾ ਹੈ? ਕਿਉਂਕਿ ਉਦੋਂ ਪ੍ਰਮਾਤਮਾ ਦੇ ਨਾਲੋਂ ਵਿਛੋੜਾ ਪੈਂਦਾ ਹੈ। ਜਿੱਥੇ ਇਹਦੀ ਪਾਲਣਾ ਹੋਈ ਨਾ ਮਾਂ ਦੇ ਗਰਭ ਦੇ ਅੰਦਰ, ਉੱਥੇ ਮਹਾਰਾਜ ਜੀ ਦੱਸਦੇ ਨੇ ਜਠਰ ਅਗਨੀ ਹੈ। ਉਸ ਅੱਗ ਦੇ ਅੰਦਰ ਕਿਤੇ ਲੋਹਾ ਵੀ ਜਲਿਆ ਜਾਵੇ, ਉਹ ਵੀ ਭਸਮ ਹੋ ਜਾਂਦਾ ਹੈ। ਜਿੱਥੇ ਇੱਕ ਕੋਮਲ ਜਿੰਦੜੀ ਦਾ ਪਰਵਰਿਸ਼ ਹੋ ਰਹੀ ਹੈ, ਇਹ ਪਰਮੇਸ਼ਰ ਦੀ ਕਿਰਪਾ ਨਾਲ। ਜਿਹੜੀ ਮਾਂ ਦੀ ਜਠਰ ਅਗਨੀ ਲੋਹੇ ਨੂੰ ਗਾਲ ਦਿੰਦੀ ਹੈ, ਉੱਥੇ ਇੱਕ ਛੋਟੇ ਜਿਹੇ ਬੱਚੇ ਦਾ ਪਾਲਣ ਪੋਸ਼ਣ ਹੋ ਰਿਹਾ ਹੈ ਤੇ ਮਾਂ ਦੀ ਨਾਭੀ ਦੇ ਰਾਹੀਂ ਉਸ ਨੂੰ ਭੋਜਨ ਮਿਲ ਰਿਹਾ ਹੈ। ਸੋ ਗੁਰੂ ਕੇ ਪਿਆਰਿਓ, ਪਾਤਸ਼ਾਹ ਮਹਾਰਾਜ ਜੀ ਨੇ ਗੁਰਬਾਣੀ ਦੇ ਅੰਦਰ ਦੱਸਿਆ, ਕੋਠਰੇ ਮੈਂ ਕੋਠਰੀ ਪਰਮ ਕੋਠੀ ਵਿਚਾਰ। ਇਸ ਸਰੀਰ ਰੂਪੀ ਕੋਠੇ ਦੇ ਅੰਦਰ ਨਾ ਮਹਾਰਾਜ ਜੀ ਨੇ ਇੱਕ ਹੋਰ ਕੋਠੜੀ ਜਿਹਦੇ ਅੰਦਰ ਪਰਮੇਸ਼ਰ ਹੈ। ਘਟ ਘਟ ਮੈਂ ਹਰ ਜੂ ਬਸੈ। ਆਪਾਂ ਰੋਜ਼ ਹੀ ਪੜ੍ਹਦੇ ਹਾਂ, ਪਰਮੇਸ਼ਰ ਹਿਰਦਿਆਂ ਦੇ ਅੰਦਰ ਬੈਠਾ ਹੈ ਤੇ ਅੱਜ ਜੀਵ ਨੂੰ ਬਾਹਰ ਲੱਭਦਾ ਫਿਰਦਾ ਹੈ। ਫਰੀਦ ਸਾਹਿਬ ਜੀ ਨੇ ਬੜਾ ਸੁੰਦਰ ਫਰਮਾਨ ਦਿੱਤਾ, ਕਹਿੰਦੇ ਫਰੀਦਾ ਜੰਗਲ ਜੰਗਲ ਕਿਆ ਭਵੈ ਵਣ ਕੰਡਾ ਮੋੜੇ। ਕਹਿੰਦੇ ਐਵੇਂ ਕੰਡੇ ਮਿੱਧਦਾ ਫਿਰਦਾ ਜੰਗਲਾਂ ਅੰਦਰ। ਵਸੀ ਰੱਬ ਹਿਆਲੀਐ, ਜੰਗਲ ਕਿਆ ਢੂੰਡੇ। ਫਰੀਦ ਸਾਹਿਬ ਜੀ ਕਹਿੰਦੇ ਉਹ ਤੇ ਤੇਰੇ ਹਿਰਦੇ ਵਿੱਚ ਬੈਠਾ ਹੈ, ਜਿਹਨੂੰ ਬਾਹਰ ਲੱਭਦਾ ਫਿਰਦਾ ਹੈ, ਕਿ ਤੈਨੂੰ ਅੰਦਰ ਵੇਖਣ ਦਾ ਯਤਨ ਕਰ। ਤੇ ਦੁਨਿਆਵੀ ਉਦਾਹਰਨ ਹੈ ਨਾ, ਆਪਾਂ ਸਾਰੇ ਜ਼ਿਮੀਂਦਾਰ ਬੈਠੇ ਹਾਂ, ਖੇਤਾਂ ਦੇ ਵਿੱਚ, ਘਰਾਂ ਦੇ ਵਿੱਚ ਜਦੋਂ ਬੋਰ ਕਰਦੇ ਆ ਨਾ, ਹੇਠਲਾ ਪਾਣੀ ਲੈਣ ਵਾਸਤੇ ਉੱਪਰੋਂ ਪਾਣੀ ਜ਼ਰੂਰ ਪਾਉਣਾ ਪੈਂਦਾ ਹੈ। ਜੇ ਉੱਪਰੋਂ ਪਾਣੀ ਨਹੀਂ ਪਾਵਾਂਗੇ ਤੇ ਹੇਠਲਾ ਪਾਣੀ ਸਾਨੂੰ ਪ੍ਰਾਪਤ ਨਹੀਂ ਹੋਵੇਗਾ। ਇਸ ਤਰ੍ਹਾਂ ਉਸ ਪਰਮੇਸ਼ਰ ਨੂੰ ਪ੍ਰਗਟ ਕਰਨ ਦੇ ਵਾਸਤੇ ਉੱਪਰੋਂ ਨਾਮ ਰੂਪੀ ਪਾਣੀ ਜ਼ਰੂਰ ਪਾਉਣਾ ਪੈਣਾ ਹੈ, ਤਾਂ ਉਹਨੇ ਫਿਰ ਪ੍ਰਗਟ ਹੋਣਾ ਹੈ, ਫਿਰ ਉਹਨੇ ਦਿਸਣਾ ਹੈ। ਸੋ ਗੁਰੂ ਕੇ ਪਿਆਰਿਓ, ਆਓ ਮੈਂ ਸਮਾਪਤੀ ਦੇ ਨੇੜੇ ਆਵਾਂ। ਪਾਤਸ਼ਾਹ ਮਹਾਰਾਜ ਜੀ ਸ਼ਬਦ ਦੇ ਵਿੱਚ ਕਹਿੰਦੇ, ਜੋ ਤੇਰੇ ਰੰਗ ਰਤੇ ਸੇ ਜੋਨ ਨਾ ਜੋਵਣਾ।
ਜਿਹੜੇ ਉਸ ਪਰਮੇਸ਼ਰ ਦੇ ਪਿਆਰ ਦੇ ਰੰਗ ਵਿੱਚ ਰਤੇ ਰਹਿੰਦੇ ਨੇ, ਉਹ ਜੰਮਣ ਮਰਨ ਤੋਂ ਮੁਕਤ ਹੋ ਜਾਂਦੇ ਨੇ, ਫਿਰ ਜੂਨਾਂ ਦੇ ਵਿੱਚ ਨਹੀਂ ਪੈਂਦੇ, ਇਸ ਵਿਛੋੜੇ ਦੇ ਵਿੱਚ ਨਹੀਂ ਪੈਂਦੇ। ਤੇ ਬਚਨ ਆਪਾਂ ਕਰ ਰਹੇ ਸੀ ਨਾ, ਜਦੋਂ ਬੱਚਾ ਜਨਮ ਲੈਂਦਾ ਉਦੋਂ ਰੋਂਦਾ ਹੈ, ਤੇ ਜਦੋਂ ਸੰਸਾਰ ਤੋਂ ਜਾਂਦਾ ਕਹਿੰਦੇ ਉਦੋਂ ਵੀ ਰੋਂਦਾ ਹੈ। ਉਦੋਂ ਕਿਉਂ ਰੋਂਦਾ ਹੈ? ਉਦੋਂ ਵੀ ਵਿਛੋੜਾ ਹੈ ਪਰਿਵਾਰ ਦੇ ਨਾਲੋਂ, ਰਿਸ਼ਤੇਦਾਰਾਂ ਦੇ ਨਾਲੋਂ, ਆਪਣੇ ਘਰ ਬਾਰ ਦੇ ਨਾਲੋਂ ਵਿਛੋੜਾ ਪੈ ਜਾਂਦਾ। ਅੰਦਰ ਬਾਹਰ ਇੱਕ ਨੈਣ ਅਲੋਵਣਾ, ਅੰਦਰ ਤੇ ਬਾਹਰ ਉਹ ਹਰ ਥਾਂ ਤੇ ਤੈਨੂੰ ਹੀ ਅੱਖਾਂ ਦੇ ਨਾਲ ਵੇਖਦੇ। ਰਾਜ ਮਹਾਰਾਜ ਜੀ ਨੇ ਵਚਨ ਕੀਤਾ, ਜਿਨੀ ਪਛਾਤਾ ਹੁਕਮ ਤਿਨ ਕਦੇ ਨਾ ਰੋਵਣਾ। ਜਿਨ੍ਹਾਂ ਨੇ ਉਸ ਪਰਮਾਤਮਾ ਦੇ, ਉਸ ਪ੍ਰਭੂ ਦੇ ਹੁਕਮ ਨੂੰ ਪਛਾਣਿਆ ਨਾ, ਉਹ ਕਦੇ ਫਿਰ ਰੋਂਦੇ ਨਹੀਂ, ਉਹ ਪਛਤਾਉਂਦੇ ਨਹੀਂ। ਉਹ ਤੇ ਇਹ ਭਾਣਾ ਵੀ ਸੱਤ ਕਰਕੇ ਮੰਨਦੇ ਨੇ, ਪਰਮੇਸ਼ਰ ਦੇ ਭਾਣੇ ਨੂੰ ਸੱਤ ਕਰਕੇ ਮੰਨਦੇ ਨੇ। ਨਾਉ ਨਾਨਕ ਬਖਸ਼ੀਸ ਮਨ ਮਾਹੇ ਪ੍ਰਭੂ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਮੋਹਰ ਲੱਗੀ, ਸ਼ਬਦ ਦੀ ਸੰਪੂਰਨਤਾ ਹੀ ਮਹਾਰਾਜ ਜੀ ਕਰਦੇ ਨੇ ਕਿ ਪ੍ਰਭੂ ਦਾ ਨਾਮ ਹੀ ਬਖਸ਼ਿਸ਼ਾਂ ਦੇ ਨਾਲ ਨਵਾਜਦਾ ਹੈ। ਉਹ ਰੱਬ ਦੇ ਪਿਆਰੇ ਪਰਮੇਸ਼ਰ ਦੇ ਨਾਮ ਨੂੰ ਆਪਣੇ ਹਿਰਦੇ ਦੇ ਅੰਦਰ ਪਰੋਈ ਰੱਖਦੇ ਨੇ। ਇਸ ਵਾਸਤੇ ਪਰਮੇਸ਼ਰ ਦੀ ਬੰਦਗੀ ਜਿੰਨੀ ਹੋਵੇ ਕਰੀਏ, ਕਿਉਂਕਿ ਇੱਕ ਨਾਮ ਨੇ ਸਾਡੇ ਨਾਲ ਜਾਣਾ, ਹੋਰ ਦੁਨਿਆਵੀ ਧਨ ਕੋਈ ਨਹੀਂ ਜਾਣਾ। ਇੱਕ ਨਾਮ ਦਾ ਧਨ ਹੈ ਜਿਹਨੇ ਨਾਲ ਜਾਣਾ, ਤੇ ਜਿਹਨੂੰ ਚੋਰ ਵੀ ਚੁਰਾ ਨਹੀਂ ਸਕਦਾ, ਅੱਗ ਸਾੜ ਨਹੀਂ ਸਕਦੀ, ਪਾਣੀ ਰੋੜ੍ਹ ਨਹੀਂ ਸਕਦਾ, ਉਹ ਨਾਮ ਦਾ ਧਨ ਐਸਾ ਹੈ। ਨਾਮ ਰੂਪੀ ਧਨ ਜਿਹੜਾ ਇਕੱਤਰ ਕਰੀਏ, ਪਰਮੇਸ਼ਰ ਦੀ ਬੰਦਗੀ ਕਰੀਏ, ਸਿਮਰਨ ਕਰੀਏ, ਜਿਸ ਨਾਮ ਨੇ ਸਾਡੀ ਅਗਲੀ ਦੁਨੀਆ ਵਿੱਚ ਵੀ ਜਾ ਕੇ ਸਹਾਇਤਾ ਕਰਨੀ ਹੈ। ਸੋ ਆਓ, ਇਤਨੇ ਕੁ ਹਾਜ਼ਰੀ ਪ੍ਰਵਾਨ ਕਰਿਓ। ਸੋ ਪਰਿਵਾਰ ਵੱਲੋਂ ਜੋ 12:30 ਵਜੇ ਤੱਕ ਹੁਕਮ ਹੋਇਆ ਹੈ, ਦਾਸ ਇਤਨੇ ਵਿਦਵਾਨ ਨਹੀਂ, ਬਸ ਬੁੱਧੀ ਹੈ। ਗੁਰੂ ਕੀ ਬਾਣੀ ਅਗਾਧ ਬੋਧ ਹੈ, ਗਾਇਨ ਕਰਦਿਆਂ, ਵਿਚਾਰਾਂ ਕਰਦਿਆਂ ਬੇਅੰਤ ਭੁੱਲਾਂ ਹੋਈਆਂ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਕੀ ਸੰਗਤ ਬਖਸ਼ਣਹਾਰ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਓ। ਸੋ ਗੁਰੂ ਕੇ ਪਿਆਰਿਓ, ਆਓ ਸ਼ਬਦ ਦੇ ਅਖੀਰਲੀਆਂ ਪੰਕਤੀਆਂ ਪੜ੍ਹੀਏ, ਜੋ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ। ਇਹ ਪਰਿਵਾਰ ਇਹ ਸਤਿਗੁਰਾਂ ਦੀ ਬਖਸ਼ਿਸ਼ ਰਹਿਮਤ ਹੈ। ਸੱਚਖੰਡ ਵਾਸੀ ਬਾਪੂ ਗੁਰਦੀਪ ਸਿੰਘ ਜੀ, ਉਹਨਾਂ ਦੀ ਫੁਲਵਾੜੀ ਦੇ ਵਿੱਚੋਂ ਸਰਦਾਰ ਪਾਲ ਸਿੰਘ ਜੀ ਗਏ, ਉਹਨਾਂ ਦੀ ਧਰਮ ਸੁਪਤਨੀ ਬੀਬੀ ਜਸਵੀਰ ਕੌਰ, ਜੋ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਹੁਕਮ ਦੇ ਨਾਲ ਇਸ ਸੰਸਾਰ ਤੇ ਆਏ, ਜੀਵਨ ਭੋਗਿਆ, ਸਵਾਸਾਂ ਰੂਪੀ ਪੂੰਜੀ ਖਤਮ ਹੋਈ, ਲੋਕ ਤੋਂ ਪਰਲੋਕ ਨੂੰ ਗਮਨ ਕਰ ਗਏ ਨੇ। ਸੋ ਮੈਂ ਬੇਨਤੀ ਕੀਤੀ ਸੀ, ਐਸੀ ਨਿਰਮਲ ਆਤਮਾ, ਐਸੀ ਮਹਾਨ ਆਤਮਾ ਸਤਿਕਾਰਯੋਗ ਬੀਬੀ ਜਸਬੀਰ ਕੌਰ ਜੀ, ਜਿਹਦੀ ਕੁੱਖ ਦੇ ਵਿੱਚੋਂ ਸ਼ਹੀਦ ਨੇ ਜਨਮ ਲਿਆ, ਭਾਈ ਜਸਕਰਨ ਸਿੰਘ ਜੀ ਸ਼ਹੀਦ ਔਰ ਸਤਨਾਮ ਸਿੰਘ ਜੀ, ਭਾਈ ਮੁਕੰਮਲ ਸਿੰਘ ਜੀ, ਅੱਜ ਉਹਨਾਂ ਦੀ ਯਾਦ ਅੰਦਰ ਆਪਾਂ ਜੁੜ ਕਰਕੇ ਬੈਠੇ ਹਾਂ। ਸੋ ਸਾਰਿਆਂ ਨੇ ਹੀ ਸ਼ਰਧਾ ਦੇ ਫੁੱਲ ਭੇਟਾ ਕਰਦੇ ਹਾਂ। ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ। ਮਹਾਰਾਜ ਜੀ ਕਹਿੰਦੇ ਨੇ, ਇਸੇ ਜਨਮ ਦੇ ਵਿੱਚ ਹੀ ਲੇਖੇ ਖਤਮ ਕਰ ਦਿਓ ਮਹਾਰਾਜ, ਇਸੇ ਜਨਮ ਦੇ ਵਿੱਚ ਹੀ ਸਾਰਾ ਕੁਝ ਬਖਸ਼ ਦਿਓ, ਦੁਬਾਰਾ ਫਿਰ ਜਨਮ ਨਾ ਲੈਣਾ ਪਵੇ, ਜਨਮ ਮਰਨ ਤੋਂ ਮੁਕਤ ਕਰ ਦਿਓ, ਆਪਣੇ ਚਰਨਾਂ ਦੇ ਵਿੱਚ ਜਗ੍ਹਾ ਬਖਸ਼ਿਓ ਮਹਾਰਾਜ, ਰਹਿਮਤ ਕਰਿਓ। ਸਤਿਕਾਰਯੋਗ ਮਾਤਾ ਜੀ ਨੂੰ ਆਪਣੇ ਚਰਨਾਂ ਦਾ ਨਿਵਾਸਾ ਬਖਸ਼ਿਓ, ਪਰਿਵਾਰ ਵਿੱਚ ਸੁੱਖ ਸ਼ਾਂਤੀ, ਭਾਣੇ ਵਿੱਚ ਰਹਿਣ ਦੀ ਸਮਰੱਥਾ ਬਖਸ਼ਿਓ। ਆਓ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਪੜ੍ਹ ਕੇ ਗੁਰੂ ਚਰਨਾਂ ਦੇ ਵਿੱਚ ਛੇ ਪੌੜੀਆਂ ਆਨੰਦ ਸਾਹਿਬ ਜੀ ਦੇ ਜਾਪ ਕਰਕੇ ਅਰਦਾਸ ਬੇਨਤੀ ਕਰੀਏ, ਕੋਈ ਰਸਨਾ ਵਾਂਝੀ ਨਾ ਰਹਿ ਜੇ।
ਜਿਨੀ ਪਛਾਤਾ ਹੁਕਮ, ਤਿਨ ਕਦੇ ਨਾ ਰੋਵਣਾ। ਨਾਉ ਨਾਨਕ ਬਖਸ਼ੀਸ, ਨਾਉ ਨਾਨਕ ਬਖਸ਼ੀਸ, ਮਨ ਮਾਹੇ ਪਰੋਵਣਾ। ਜਿਉ ਜਿਉ ਤੇਰਾ ਹੁਕਮ, ਜਿਉ ਜਿਉ ਤੇਰਾ ਹੁਕਮ, ਤਿਵੈ ਤਿਉ ਹੋਵਣਾ, ਤਿਵੈ ਤਿਉ ਹੋਵਣਾ,
ਤਿਵੈ ਤਿਉ ਹੋਵਣਾ, ਤਿਵੈ ਤਿਉ ਹੋਵਣਾ, ਤਿਵੈ ਤਿਉ ਹੋਵਣਾ, ਤਿਵੈ ਤਿਉ ਹੋਵਣਾ। ਵਾਹਿਗੁਰੂ। ਸੋ ਆਪ ਗੁਰੂ ਕੀ ਸੰਗਤ ਨੇ ਹਾਜ਼ਰੀਆਂ ਭਰੀਆਂ। ਮਹਾਰਾਜ, ਇਹਨਾਂ ਭਰੀਆਂ ਹਾਜ਼ਰੀਆਂ ਦਾ ਫਲ ਵਿਛੜੀ ਆਤਮਾ ਨੂੰ ਬਖਸ਼ਿਸ਼ ਕਰ। ਗੁਰੂ ਕੀ ਬਾਣੀ ਕੀ